ਨਾਵਲ ਨਵਾਂ ਜਨਮ ਭਾਗ ਦਸ। ਕਵਿਤਾ ਬਹੁਤ ਸੋਹਣੀ ਸੀ। ਹਰ ਇੱਕ ਬੰਦ ਦੇ ਮੁੱਕਣ ਉੱਤੇ ਅੰਬਰ ਭਰਿਆ ਚਿਣਗਾਂ ਨਾਲ ਬਹੁਤ ਹੀ ਸੋਹਣਾ ਲੱਗਦਾ ਸੀ। ਨਿੱਕੀਆਂ-ਨਿੱਕੀਆਂ ਕਿਰਨਾਂ ਦਾ ਇੱਕ ਥਾਲ ਭਰਿਆ ਹੋਇਆ ਸੀ, ਜੋ ਸੂਰਜ ਵਾਂਗੂੰ ਅਸਮਾਨ ਵਿੱਚ ਲਿਸ਼ਕਾਂ ਮਾਰ ਰਿਹਾ ਸੀ। ਮੇਰੇ ਦਿਲ ਵਿੱਚ ਹੂਕ ਉੱਠੀ, ਕਾਸ਼, ਇਹ ਕਵਿਤਾ ਮੇਰੀ ਹੁੰਦੀ। ਅੰਮ੍ਰਿਤ ਕਵੀ ਨਹੀਂ ਸੀ ਤਾਂ ਵੀ ਉਹਨੇ ਇੰਨੀ ਸੋਹਣੀ ਕਵਿਤਾ ਲਿਖੀ ਹੋਈ ਸੀ, ਪਰ ਮੈਂ ਕਵੀ ਹੋ ਕੇ ਵੀ। ਥਾਲ ਬਾਲ ਨਾਲ ਆਦਿ ਕਵਿਤਾ ਦਾ ਤੁਕਾਂਤ ਸੀ। ਇੱਕ ਬੜਾ ਹੀ ਸੋਹਣਾ ਬੰਦ ਸੀ, ਠੀਕ ਤਾਂ ਮੈਨੂੰ ਵੀ ਯਾਦ ਨਹੀਂ, ਉਪਮਾ ਕੁਝ-ਕੁਝ ਇਉਂ ਸੀ ਕਿ ਰਾਤ ਏਕਣ ਦਿਸਦੀ ਹੈ, ਜਿਵੇਂ ਕਿਸੇ ਅਫ਼ਰੀਕੀ ਔਰਤ ਦੀ ਛਾਤੀ ਚੁੰਘਦਾ ਬਾਲ ਹੋਵੇ। ਡੰਡੀ ਬਹੁਤ ਛੋਟੀ ਸੀ, ਤਿਲਕਣੀ ਤੇ ਸਿੱਧੀ। ਅੱਗੇ-ਪਿੱਛੇ ਤੁਰਦੇ ਅਸੀਂ ਸੰਭਲ-ਸੰਭਲ ਪੈਰ ਧਰਦੇ ਹੇਠਾਂ ਤੱਕਦੇ ਜਾਂਦੇ ਸਾਂ। ਮੇਰੇ ਦਿਲ ਵਿੱਚ ਆਈ ਕਿ ਅੰਮ੍ਰਿਤ ਨੂੰ ਉਹ ਬੰਦ ਸੁਣਾਵਾਂ, ਕਟਰਾਇਨ ਵਿੱਚ ਲਿਖਿਆ ਹੋਇਆ। ਦੇਖਾਂ ਉਹ ਕੀ ਕਹਿੰਦਾ ਹੈ। ਮੈਨੂੰ ਉਸਦੇ ਚੰਗੇ ਜਾਂ ਮੰਦੇ ਹੋਣ ਦਾ ਪਤਾ ਨਹੀਂ ਸੀ। ਮੈਂ ਬੱਚਿਆਂ ਤੇ ਅਣਜਾਣਾਂ ਵਾਲੀ ਝਿਜਕ ਨਾਲ ਉਹ ਬੰਦ ਸੁਣਾਇਆ, ਪਰ ਉਹ ਮੇਰੀ ਆਸ ਤੋਂ ਉਲਟ ਉਸਨੂੰ ਬਹੁਤ ਹੀ ਚੰਗਾ ਲੱਗਾ ਤੇ ਉਸਨੇ ਆਖਿਆ ਕਿ ਠੀਕ ਹੈ। ਇਸੇ ਤਰ੍ਹਾਂ ਹੀ ਹੋਰ ਲਿਖਾਂ ਤੇ ਇਸ ਕਵਿਤਾ ਨੂੰ ਪੂਰੀ ਕਰਾਂ। ਸਿਰਫ਼ ਪਹਿਲੀ ਸਤਰ ਉੱਤੇ ਅੰਮ੍ਰਿਤ ਨੇ ਇਤਰਾਜ਼ ਕੀਤਾ, ਉਹ ਵੀ ਬਹੁਤ ਹਲਕਾ ਜਿਹਾ, ਸਿਰਫ਼ ਸੁਹੱਪਣ ਪੱਖੋਂ ਹੀ। ਮੈਂ ਵਾਦੀ ਦੇ ਜਿਸ ਦਿਨ ਨੂੰ ਬਹੁਤ ਹੀ ਸੋਹਣਾ ਦੱਸਣ ਲਈ ਕਾਲਾ, ਪੀਲਾ, ਨੀਲਾ, ਸਾਵਾਂ ਕਰਕੇ ਲਿਖਿਆ ਸੀ, ਉਹ ਕਹਿੰਦਾ ਸੀ ਕਿ ਉਸਨੂੰ ਸਿਰਫ਼ ਸਾਵੀਆਂ-ਸਾਵੀਆਂ ਕੰਨੀਆਂ ਵਾਲਾ ਦਿਨ ਹੀ ਆਖਣਾ ਚਾਹੀਦਾ ਹੈ, ਹਰੀਆਂ-ਹਰੀਆਂ ਕੰਨੀਆਂ ਸਗੋਂ ਸਾਵੀਆਂ-ਸਾਵੀਆਂ ਬੋਝਲ ਹੈ, ਹਰੀਆਂ-ਹਰੀਆਂ ਠੀਕ ਹੈ। ਸਿੱਧੀ ਤੇ ਸਪੱਸ਼ਟ ਗੱਲ, ਕਿਸੇ ਰੇਸ਼ਮੀ ਸਾੜ੍ਹੀ ਵਾਂਗ ਪੀਲੇ ਦਿਨ ਦੀਆਂ ਹਰੀਆਂ ਕੰਨੀਆਂ। ਉਸ ਕਵਿਤਾ ਦਾ ਕਾਗਜ਼ ਮੇਰੀ ਜੇਬ ਵਿੱਚ ਹੀ ਪਿਆ ਸੀ। ਮੈਂ ਪਹਿਲੀ ਸਤਰ ਉੱਥੇ ਹੀ ਖਲੋ ਕੇ ਠੀਕ ਕਰ ਲਈ ਸੀ। ਮੈਨੂੰ ਹੁਣ ਇਹ ਖੁਸ਼ੀ ਸੀ ਕਿ ਕਵਿਤਾ ਪੂਰੀ ਕਰਾਂਗਾ। ਪਹਿਲਾ ਬੰਦ ਅੰਮ੍ਰਿਤ ਨੂੰ ਪਸੰਦ ਆ ਹੀ ਚੁੱਕਾ ਸੀ। ਆਪ ਵੀ ਹੁਣ ਮੈਨੂੰ ਇਹ ਪਸੰਦ ਆਉਣ ਲੱਗ ਪਿਆ ਸੀ। ਇਸ ਤਰ੍ਹਾਂ ਦੇ ਦੋ ਬੰਦ ਵੀ ਜੇਕਰ ਹੋਰ ਲਿਖੇ ਜਾਣ ਤਾਂ ਸੋਹਣੀ ਕਵਿਤਾ ਹੋਵੇਗੀ। ਘੱਟੋ-ਘੱਟ ਮਨਾਲੀ ਤੋਂ ਮੈਂ ਖਾਲੀ ਹੱਥ ਨਹੀਂ ਜਾਵਾਂਗਾ। ਪਰ ਇਸ ਕਵਿਤਾ ਤੋਂ ਅੱਗੇ ਹੋਰ ਕੋਈ ਬੰਦ ਮੇਰੇ ਕੋਲੋਂ ਲਿਖ ਨਾ ਹੋਇਆ। ਇੱਕ ਦਿਨ ਸ਼ਾਮ ਵੇਲੇ ਥਰਮਸ ਵਿੱਚ ਚਾਹ ਪਵਾ ਕੇ ਅਸੀਂ ਬਾਹਰ ਜਾ ਰਹੇ ਸਾਂ, ਮੈਂ, ਅੰਮ੍ਰਿਤ, ਮਦਨਜੀਤ। ਅੰਮ੍ਰਿਤ ਆਖਣ ਲੱਗਾ ਕਿ ਉਹ ਮੈਨੂੰ ਜੰਗਲ ਵਿੱਚ ਇਕੱਲਾ ਛੱਡ ਦੇਣਗੇ।
ਮੈਂ ਉਹ ਕਵਿਤਾ ਪੂਰੀ ਕਰਾਂ, ਉਹ ਨਾ ਹੋਵੇ ਤਾਂ ਹੋਰ ਲਿਖਾਂ। ਲਿਖਾਂ ਸਹੀ ਕੁਝ ਨਾ ਕੁਝ, ਪਰ ਕੁਝ ਵੀ ਕਿਉਂ ਨਾ ਲਿਖਾਂ, ਕਿਉਂਕਿ ਇਹ ਉਹਨਾਂ ਦਾ ਹੁਕਮ ਸੀ। ਇਹ ਉਹਨਾਂ ਦਾ ਹੁਕਮ ਸੀ, ਹੁਕਮ ਮੰਨਣਾ ਪਵੇਗਾ। ਕਿੰਨਾ ਚਿਰ ਇਕੱਲਾ ਹੀ ਮੈਂ ਇੱਕ ਸਬਜ਼ ਪਹਾੜੀ ਉੱਤੇ ਪੈਨਸਲ ਲੈ ਕੇ ਘੁੰਮਦਾ ਰਿਹਾ, ਪਰ ਮੈਂ ਕੁਝ ਵੀ ਨਾ ਲਿਖ ਸਕਿਆ। ਇੱਕ ਦਿਨ ਦੁਪਹਿਰ ਪਿੱਛੋਂ ਫ਼ੈਸਲੇ ਦੇ ਲਹਿਜੇ ਵਿੱਚ ਅੰਮ੍ਰਿਤ ਕਾਗਜ਼ ਪੈਨਸਲ ਲੈ ਕੇ ਸਾਡੀ ਟੂਰਿਸਟ ਹੱਟ ਦੇ ਵਰਾਂਡੇ ਵਿੱਚ ਕੁਰਸੀ ਉੱਤੇ ਮੇਰੇ ਲਾਗੇ ਬਹਿ ਗਿਆ ਤੇ ਕਵਿਤਾ ਪੂਰੀ ਕਰਨ ਵਿੱਚ ਮੇਰੀ ਸਹਾਇਤਾ ਕਰਨ ਲੱਗਾ। ਕਹਿੰਦਾ ਸੀ, ਮੈਂ ਬੋਲਦਾ ਜਾਵਾਂ, ਜੋ ਵੀ ਚਾਹਾਂ ਬੋਲਾਂ ਮੈਂ, ਉਹ ਕਾਗਜ਼ ਉੱਤੇ ਲਿਖੇਗਾ। ਆਖ਼ਰ ਇਹ ਵੀ ਕੀ ਹੈ ਕਿ ਕਵਿਤਾ ਪੂਰੀ ਹੁੰਦੀ ਨਹੀਂ। ਮਦਨਜੀਤ ਮੰਜੇ ਉੱਤੇ ਅੰਦਰ ਲੇਟਿਆ ਹੋਇਆ ਸੀ। ਮੈਂ ਤੇ ਅੰਮ੍ਰਿਤ ਬਾਹਰ ਬੈਠੇ ਕਵਿਤਾ ਲਿਖ ਰਹੇ ਸਾਂ। ਲਾਲ ਸੂਹੇ ਪਟਕੇ ਵਾਲੀ ਕੁੱਲੂ ਦੀ ਮੁਟਿਆਰ ਗੱਦਣ, ਜੰਗਲ ਦੇ ਹਨੇਰੇ ਵਿੱਚ ਲਟ-ਲਟ ਬਲਦਾ ਸੁਰਖ਼ ਚੁੱਲ੍ਹਾ ਤੇ ਕਾਲਾ-ਕਾਲਾ ਜੰਗਲ ਮੇਰੀਆਂ ਅੱਖਾਂ ਉੱਤੇ ਘੁੰਮਣ ਲੱਗੇ। ਲਟ-ਲਟ ਬਲਦਾ ਚੁੱਲ੍ਹਾ ਮੈਨੂੰ ਸਦਾ ਹੀ ਦਿਸਦਾ ਰਹਿੰਦਾ। ਆਖ਼ਿਰ ਉਵੇਂ ਦਾ ਉਵੇਂ ਹੀ ਉਹ ਇੱਕ ਬੰਦ ਵਿੱਚ ਆ ਗਿਆ ਤੇ। ਜੰਗਲ ਦੇ ਹਨੇਰੇ ਵਿੱਚ ਚਾਰ-ਚੁਫੇਰੇ ਚਾਨਣ ਦਾ ਇੱਕ ਛੰਭ ਹਿਲੋਰੇ ਖਾਣ ਲੱਗਾ। ਕੁੱਲੂ ਦੀਆਂ ਪਹਾੜੀ ਨਾਰਾਂ, ਲਾਲ ਪਟਕੇ ਵਾਲੀਆਂ, ਇੱਕ ਬੰਦ ਵਿੱਚ ਪਰਬਤ ਦੀ ਪੱਥਰੀਲੀ ਡੰਡੀ ਚੜ੍ਹਨ ਲੱਗੀਆਂ। ਇੱਕ ਬੰਦ ਵਿੱਚ ਚਾਰ-ਚੁਫੇਰੇ ਨੀਲੀਆਂ ਕੰਧਾਂ ਉੱਸਰ ਗਈਆਂ। ਚਿੱਟੇ ਸਰਪਟ ਘੋੜੇ ਵਾਂਗ ਬਿਆਸ ਦਰਿਆ ਦਿਸਣ ਲੱਗ ਪਿਆ। ਦੋ, ਤਿੰਨ, ਚਾਰ ਤੇ ਆਖ਼ਿਰ ਪੰਜ ਬੰਦ ਹੀ ਲਿਖੇ ਗਏ ਤੇ ਛੇ ਬੰਦਾਂ ਦੀ ਬੜੀ ਹੀ ਸੋਹਣੀ ਕਵਿਤਾ ਪੂਰਨ ਹੋ ਗਈ। ਮੈਂ ਸਾਫ਼ ਕਰਕੇ ਲਿਖੀ ਤੇ ਕਵਿਤਾ ਨੂੰ ਤਰਤੀਬ ਦਿੱਤੀ। ਅੰਮ੍ਰਿਤ ਬਹੁਤ ਖੁਸ਼ ਸੀ ਕਿ ਕਵਿਤਾ ਬਹੁਤ ਸੋਹਣੀ ਹੈ, ਪਰ ਮੈਂ ਡਰਦਾ-ਡਰਦਾ ਹੀ ਇਹ ਕਵਿਤਾ ਮਹਿਸੂਸ ਕਰ ਰਿਹਾ ਸਾਂ। ਅੰਮ੍ਰਿਤ ਅੰਦਰ ਗਿਆ ਤੇ ਮੰਜੇ ਉੱਤੇ ਊਂਧਾ ਹੋ ਕੇ ਕਵਿਤਾ ਉੱਤੇ ਝੁਕ ਗਿਆ। ਮੈਂ ਸਮਝਿਆ ਸ਼ਾਇਦ ਉਹ ਕੋਈ ਕਾਂਟ-ਛਾਂਟ ਕਰ ਰਿਹਾ ਹੈ, ਪਰ ਉਹ ਉਸ ਕਵਿਤਾ ਨੂੰ ਅੰਗਰੇਜ਼ੀ ਵਿੱਚ ਕਰ ਰਿਹਾ ਸੀ। ਉਹ ਬਹੁਤ ਪ੍ਰੇਰਿਆ ਗਿਆ ਸੀ, ਇਸੇ ਲਈ ਉਹ ਤੁਰੰਤ ਉਸਦਾ ਅਨੁਵਾਦ ਕਰਨ ਲੱਗ ਪਿਆ। ਇਉਂ ਇਹ ਕਵਿਤਾ ਲਿਖੀ ਸੀ, ਸਮੇਂ ਦੇ ਚਿੱਟੇ ਘੋੜੇ ਵਾਲੀ। ਇਹ ਵੀ ਮੈਨੂੰ ਆਪਣੀ ਨਹੀਂ, ਅੰਮ੍ਰਿਤ ਦੀ ਹੀ ਜਾਪਦੀ, ਕਿਉਂਕਿ ਉਸਦੀ ਹਿੰਮਤ ਨਾਲ ਹੀ ਇਹ ਪ੍ਰਵਾਨ ਚੜ੍ਹੀ ਸੀ। ਇਸ ਤੋਂ ਪਿੱਛੋਂ ਹੋਰ ਕੁਝ ਵੀ ਮੇਰੇ ਪਾਸੋਂ ਲਿਖ ਨਹੀਂ ਹੋਇਆ। ਉਹ ਕਤਲ ਵਾਲੀ ਕਹਾਣੀ ਵੀ ਮੈਂ ਇਸ ਤੋਂ ਬਾਅਦ ਹੀ ਦੱਸੀ ਸੀ, ਜੋ ਲਿਖ ਨਹੀਂ ਸੀ ਸਕਿਆ। ਮੈਨੂੰ ਆਪਣੀ ਇਸ ਹਾਲਤ ਦਾ ਬਹੁਤ ਫ਼ਿਕਰ ਰਹਿੰਦਾ ਸੀ। ਮੈਂ ਸੋਚਦਾ, ਕੀ ਮੈਂ ਕਦੇ ਠੀਕ ਵੀ ਹੋ ਸਕਾਂਗਾ? ਆਖ਼ਿਰ ਮੈਂ ਮਨਾਲੀ ਵਿੱਚ ਬਹੁਤ ਉਦਾਸ ਹੋ ਗਿਆ।
ਮੇਰਾ ਉੱਕਾ ਜੀਅ ਨਾ ਲੱਗਦਾ। ਮੈਂ ਸੋਚਦਾ, ਕਿਹੜੀ ਘੜੀ ਮੈਂ ਵਾਪਸ ਪਿੰਡ ਚਲਿਆ ਜਾਵਾਂ। ਭਾਵੇਂ ਵਾਪਸ ਜਾ ਕੇ ਵੀ ਮੈਂ ਕੰਮ ਨਹੀਂ ਸੀ ਕਰਨਾ ਕੁਝ, ਪਰ ਹੁਣ ਮੇਰਾ ਖ਼ਿਆਲ ਸੀ ਕਿ ਸ਼ਾਇਦ ਵਾਪਸ ਜਾਣ ਨਾਲ ਹੀ ਮੇਰੀ ਤਬੀਅਤ ਠੀਕ ਹੋ ਜਾਵੇ। ਮਨਾਲੀ ਬਹੁਤ ਸੋਹਣੀ ਸੀ, ਬਹੁਤ ਖ਼ੂਬਸੂਰਤ, ਪਰ ਮੇਰਾ ਦਿਲ ਇਸ ਸੁੰਦਰਤਾ ਨੂੰ ਗ੍ਰਹਿਣ ਹੀ ਨਹੀਂ ਸੀ ਕਰ ਸਕਦਾ। ਮੈਂ ਐਸੇ ਪੱਥਰ ਵਾਂਗ ਸਾਂ ਜੋ ਪਾਣੀ ਦੇ ਵਿਚਕਾਰ ਪਿਆ ਵੀ ਉਸ ਵਿੱਚ ਭਿੱਜਦਾ ਨਹੀਂ ਹੈ। ਕਈ ਵਾਰ ਪਹਾੜਾਂ ਉੱਤੇ ਪੀਲੀ-ਪੀਲੀ ਧੁੱਪ ਹੁੰਦੀ, ਕਾਲੀ-ਕਾਲੀ ਛਾਂ ਹੁੰਦੀ, ਚਿੱਟੇ-ਚਿੱਟੇ ਬੱਦਲ ਹੁੰਦੇ। ਕਈ-ਕਈ ਵਾਰ ਪਹਾੜਾਂ ਉੱਤੇ ਸਾਵੀਂ-ਸਾਵੀਂ ਰਾਤ ਹੁੰਦੀ, ਸੂਹਾ-ਸੂਹਾ ਅੰਬਰ ਹੁੰਦਾ, ਕਾਲੇ-ਕਾਲੇ ਤਾਰੇ ਹੁੰਦੇ। ਕਈ-ਕਈ ਵਾਰ ਪਹਾੜਾਂ ਉੱਤੇ ਸੁਰਖ਼-ਸੁਰਖ਼ ਰਾਤ ਹੁੰਦੀ, ਸਾਵੇਂ-ਸਾਵੇਂ ਤਾਰੇ ਹੁੰਦੇ, ਕਾਲਾ-ਕਾਲਾ ਦਿਨ ਹੁੰਦਾ। ਕਈ-ਕਈ ਵਾਰ ਪਹਾੜਾਂ ਉੱਤੇ ਕਾਲੀ-ਕਾਲੀ ਚੁੱਪ ਹੁੰਦੀ, ਪੀਲਾ-ਪੀਲਾ ਸੋਗ ਹੁੰਦਾ, ਸਾਵਾ-ਸਾਵਾ ਦਰਦ ਹੁੰਦਾ। ਕਈ-ਕਈ ਵਾਰ ਪਹਾੜਾਂ ਉੱਤੇ ਰੰਗ-ਬਰੰਗੇ ਬੱਦਲ ਹੁੰਦੇ, ਰੰਗ-ਬਰੰਗੀ ਬਾਰਿਸ਼ ਹੁੰਦੀ, ਰੰਗ-ਬਰੰਗੇ ਪਾਣੀ ਹੁੰਦੇ। ਕਈ-ਕਈ ਵਾਰ ਪਹਾੜਾਂ ਉੱਤੇ ਰੰਗ-ਬਰੰਗੀ ਦੁਨੀਆਂ ਹੁੰਦੀ, ਸਾਰੀ ਦੁਨੀਆਂ ਰੰਗ-ਬਰੰਗੀ, ਰੰਗਾਂ ਦੀ ਹੀ ਸਾਰੀ ਦੁਨੀਆਂ। ਪਰ ਇਸ ਸਾਰੇ ਸੌਂਦਰਯ ਤੋਂ ਮੇਰਾ ਮਨ ਨਿਰਲੇਪ ਹੀ ਰਹਿੰਦਾ, ਮੈਨੂੰ ਕੁਝ ਵੀ ਪੋਹ ਨਾ ਸਕਦਾ। ਮੜ੍ਹੀਆਂ ਵਾਂਗੂੰ ਮੇਰਾ ਮਨ ਖ਼ਾਮੋਸ਼ ਤੇ ਵੀਰਾਨ ਹੀ ਰਹਿੰਦਾ। ਕੀ ਕਹਿਣਾ ਜੇ ਕਦੇ ਨਾ ਕਦੇ ਮੈਂ ਐਵੇਂ ਮੁਸਕਰਾ ਜਿਹਾ ਪੈਂਦਾ, ਪਰ ਇਹ ਪਲ ਦੀ ਪਲ ਹੀ ਹੁੰਦਾ। ਬਹੁਤ ਦੂਰ ਪਹਾੜਾਂ ਉੱਤੇ ਮਖ਼ਮਲ ਉੱਤੇ ਤਿੱਲੇ ਵਾਂਗੂੰ ਬਰਫ਼ਾਂ ਨਜ਼ਰ ਆਉਂਦੀਆਂ ਤੇ ਧੁੱਪ ਵਿੱਚ ਜਾਂ ਚਾਨਣੀ ਵਿੱਚ ਝਿਲਮਿਲ-ਝਿਲਮਿਲ ਕਰਦੀਆਂ। ਪਰ ਇਹ ਬਰਫ਼ਾਂ ਸਨ ਜੋ ਚਾਂਦੀ ਵਾਂਗੂੰ ਕੁੱਲੂ ਦੀ ਸ਼ਹਿਜ਼ਾਦੀ ਉੱਤੇ, ਹੁਸਨਾਂ ਭਰੀ ਮਨਾਲੀ ਉੱਤੇ ਚਮਕਾਂ ਮਾਰ ਰਹੀਆਂ ਤੇ ਗਹਿਣਿਆਂ ਵਾਂਗੂੰ ਉਸਦੇ ਰੂਪ ਨੂੰ ਚਾਰ ਚੰਨ ਲਾ ਰਹੀਆਂ ਸਨ। ਪਰ ਮੈਨੂੰ ਇਸ ਰੂਪ ਨਾਲ ਵੀ ਫ਼ਿਕਰ ਨਹੀਂ ਸੀ ਪੈ ਰਿਹਾ, ਜਿਵੇਂ ਕਿ ਮੈਂ ਕਵੀ ਸਾਂ। ਜੇ ਮੈਂ ਤੰਦਰੁਸਤ ਹੁੰਦਾ, ਲੱਖਾਂ ਹੀ ਕਵਿਤਾਵਾਂ ਵਿੱਚ ਮੈਂ ਇਸ ਹੁਸਨ ਦੀਆਂ ਬਾਤਾਂ ਪਾਉਂਦਾ, ਲੱਖਾਂ ਹੀ ਕਵਿਤਾਵਾਂ ਵਿੱਚ ਮੈਂ ਉਸਦੇ ਰੰਗ ਬਿਆਨ ਕਰਦਾ। ਪਰ ਮੈਂ ਇੰਨਾ ਦੱਬਿਆ ਸਾਂ ਕਿ ਮੈਨੂੰ ਆਪਣੇ ਕਵੀ ਜਾਂ ਲੇਖਕ ਹੋਣ ਬਾਰੇ ਵੀ ਅਹਿਸਾਸ ਨਹੀਂ ਰਹਿ ਗਿਆ ਸੀ। ਜਾਪਦਾ ਸੀ ਮੈਂ ਵਿੱਚੋਂ ਖ਼ਤਮ ਹੋਇਆ ਪਿਆ ਹਾਂ। ਹੁਣ ਮੈਂ ਕਵੀ ਨਹੀਂ ਹਾਂ। ਬਿਲਕੁਲ ਸੁੱਕੇ ਖੁੰਢ ਵਾਂਗ ਮੈਂ ਆਪਣਾ ਆਪ ਪ੍ਰਤੀਤ ਕਰਦਾ। ਕੀ ਹੁਣ ਉੱਕਾ ਕਦੇ ਵੀ ਮੈਂ ਹਰਾ ਨਹੀਂ ਹੋ ਸਕਾਂਗਾ? ਕੀ ਮੈਂ ਲਿਖ ਨਹੀਂ ਸਕਾਂਗਾ? ਇਹ ਸੋਚ ਕੇ ਮੇਰੇ ਮਨ ਉੱਤੇ ਇੱਕ ਚੱਟਾਨ ਢਹਿ ਪੈਂਦੀ।
ਕਈ ਵਾਰ ਮੈਂ ਪਰਬਤ ਉੱਤੇ ਕਾਲੀ-ਕਾਲੀ ਛਾਂ ਦੇਖਦਾ। ਮੈਂ ਸੋਚਦਾ, ਮੇਰੇ ਉੱਤੇ ਬਿਲਕੁਲ ਇਸ ਪਹਾੜ ਵਾਂਗ ਹੀ ਚਿੰਤਾ ਤੇ ਉਦਾਸੀ ਹੈ। ਮੈਂ ਇਸ ਪਹਾੜ ਦੀ ਕਵਿਤਾ ਲਿਖਾਂ। ਜਿਵੇਂ ਇਸ ਪਰਬਤ ਉੱਤੇ ਚਿੰਤਾ ਦੇ ਪਰਛਾਵੇਂ ਹਨ, ਉਵੇਂ ਹੀ ਮੇਰੇ ਉੱਤੇ ਵੀ ਉਦਾਸੀ ਦੇ ਪਰਛਾਵੇਂ ਹਨ। ਪਰ ਮੈਂ ਇਹ ਵੀ ਲਿਖ ਨਾ ਸਕਦਾ। ਲਿਖਦਾ, ਜੇ ਮੇਰੇ ਉੱਤੋਂ ਕਾਲੀ ਛਾਂ ਅਲੋਪ ਹੁੰਦੀ, ਪਲ ਕੁ ਲਈ ਵੀ, ਕਿਸੇ ਸਮੇਂ, ਮੇਰੇ ਉੱਤੋਂ ਚਿੰਤਾ ਦੀ ਇਹ ਕਾਲੀ ਛਾਂ ਅਲੋਪ ਨਾ ਹੁੰਦੀ। ਸਿਰਫ਼ ਮਨਾਲੀ ਆ ਕੇ ਹੀ ਨਹੀਂ, ਰਸਤੇ ਵਿੱਚ ਵੀ ਮੈਨੂੰ ਕਿਸੇ ਸੁਹੱਪਣ ਨੇ ਜਗਾਇਆ ਨਾ। ਹਾਲਾਂਕਿ ਮੈਂ ਕੁੱਲੂ ਦੀ ਸ਼ਹਿਜ਼ਾਦੀ ਵੱਲ ਜਾ ਰਿਹਾ ਸਾਂ, ਹੁਸਨਾਂ ਭਰੀ ਮਨਾਲੀ ਵੱਲ, ਪਰ ਚਾਓ ਦੀ ਇੱਕ ਵੀ ਕੁਤਕੁਤਾਰੀ ਮੇਰੇ ਮਨ ਵਿੱਚੋਂ ਨਾ ਲੰਘ ਸਕੀ। ਧੰਨਵਾਦ।